ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭੰਡ ਮਰ ਗਿਆ, ਹਾਏ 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 ਹਾਏ। ਜੁਮਲਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜੀ ਉਹਨਾਂ ਨੇ ਪ੍ਰਤਾਪ ਜੀ ਨੇ ਗੱਲ ਕਹੀ ਹੈ, ਉਹ ਅਖਬਾਰ ਦੇ ਵਿੱਚ ਤੇ ਅੜਤਾਲੀ ਦਿਨ ਪਹਿਲੇ ਦਾ ਨੋਟਿਸ ਹੈ ਕਿ ਖਦਸ਼ਾ ਵਾ ਜਿਹੜਾ ਅਖਬਾਰ ਦੇ ਵਿੱਚ ਆਇਆ ਦਾ ਆਹ ਵਾ ਉਹਦੀ ਐਨ ਆਈ ਏ ਦੀ ਰਿਪੋਰਟ ਦਾ। ਉਹਦੇ 'ਚ ਉਹਨਾਂ ਨੇ ਉਹ ਗੱਲ ਕਹੀ ਹੈ ਕਿ ਇੰਨੇ ਆਹ ਰਿਪੋਰਟ ਆਈ ਹੈ, ਉਹਨਾਂ ਨੇ ਤੇ ਪੰਜਾਹ ਕਹੇ ਆ, ਉਹਦੇ ਤੇ ਚੁਰੰਜਾ ਲਿਖੇ ਆ। ਤੇ ਉਹਨਾਂ ਕੋਲ ਹੋਰ ਕੁਝ ਕਰਨ ਕਰਾਉਣ ਨੂੰ ਸਰਕਾਰ ਕੋਲ ਹੈ ਨਹੀਂਗਾ। ਹੁਣ ਇਸ ਬੰਨੇ ਤੁਰ ਪਈ ਦੇ ਇਦਾਂ ਸਾਡੇ ਜਿਹੜੀ ਕਾਂਗਰਸੀ ਬੰਦੇ ਦਬਾਏ ਨਹੀਂ ਜਾਣੇ, ਕਾਂਗਰਸ ਡਟ ਕੇ ਮੁਕਾਬਲਾ ਕਰੇਗੀ।
ਅੱਜ ਤੁਸੀਂ ਇਹ ਕਹਿੰਦਾ ਪਰਚਾ ਦਰਜ ਕਰਤਾ, ਹੋਰ ਕਰ ਲਏ ਦਸ ਪਰਚੇ, ਇਹ 'ਚ ਕਿਹੜੀ ਗੱਲ? ਪਰਚਾ ਤੋਂ ਡਰਨ ਵਾਲੇ ਨਹੀਂ ਕਾਂਗਰਸ ਪਾਰਟੀ ਬੈਠੀ। ਉਹਨਾਂ ਤੇ ਪਰਚਾ ਕਰ ਦਰਜ ਕਰਤਾ ਤੇ ਜਿਹੜੇ ਦਿੱਲੀ ਵਾਲੇ ਨੇ ਆ ਕੇ ਪੰਜਾਬ ਦੇ ਵਿੱਚ ਇੰਨਾ ਬੇੜਾ ਗਰਕ ਕਰ ਦਿੱਤਾ, ਛੱਬੀ ਕਰੋੜ ਰੁਪਏ ਦੇ ਤੁਸੀਂ ਕਹਿੰਦਾ ਮਹੂਰਤ ਕਰਤੇ, ਪਲੇਟਾਂ ਹੀ ਲਾਤੀਆਂ। ਆ ਗਾਂਧੀ ਕੈਂਪ ਵਿੱਚ ਇੱਕੋ ਹੀ ਕੈਂਪਸ 'ਚ ਨੌ ਪਲੇਟਾਂ ਲੱਗੀਆਂ, ਜਾ ਕੇ ਚੈੱਕ ਕਰ ਲਓ, ਨੌ ਪਲੇਟਾਂ। ਟੂਟੀ ਦਾ ਮਹੂਰਤ ਵੀ ਕੀਤਾ ਜੇ ਗਾਂਧੀ ਕੈਂਪ ਦੇ ਵਿੱਚ।
ਇਹਨਾਂ ਨੂੰ ਕੀ ਤਕਲੀਫ ਕਰ ਰਹੇ ਸੀ? ਗੱਲ ਤੇ ਕਰ ਰਹੇ ਸੀ ਸੈਂਟਰ ਗਵਰਨਮੈਂਟ ਨਾਲ। ਉਹਨਾਂ ਨੂੰ ਡੰਡਾ ਪਰੇਡ ਕਰਕੇ ਉਹਨਾਂ ਦੀਆਂ ਟਰਾਲੀਆਂ, ਟਰੈਕਟਰ ਚੁੱਕ ਕੇ ਗਾਇਬ ਕਰ ਦਿੱਤੀਆਂ ਤੇ ਅਣਪਛਾਤੀ ਪੁਲਿਸ ਤੇ ਜਿੱਦਾਂ ਅਕਾਲੀ ਗਵਰਨਮੈਂਟ ਨੇ ਪਰਚੇ ਦਰਜ ਕਰ ਦਿੱਤੇ ਸੀ, ਇਹਨਾਂ ਦੀਆਂ ਟਰਾਲੀਆਂ ਹੁਣ ਉੱਥੋਂ ਪੁਲਿਸ ਵਾਲਿਆਂ ਦੇ ਘਰੋਂ ਫੜੀਆਂ ਜਾ ਰਹੀਆਂ। ਜਿਹੜੇ ਨਸ਼ੇ ਫੜੇ ਜਾ ਰਹੇ ਆ, ਉਹ ਪੁਲਿਸ ਮੁਲਾਜ਼ਮ ਫੜੇ ਜਾ ਰਹੇ ਆ। ਹਾਲਾਤ ਕੀ ਬਣ ਰਹੇ ਆ ਪੰਜਾਬ ਦੇ?
ਭੰਡ ਮਰ ਗਿਆ, ਹਾਏ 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 ਹਾਏ। ਜੁਮਲਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੁਮਲਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੈਂਡ ਗ੍ਰਨੇਡ ਨੂੰ ਲੈ ਕੇ ਦਿੱਤੇ ਬਿਆਨ ਤੇ ਪੁਲਿਸ ਵੱਲੋਂ ਪ੍ਰਤਾਪ ਸਿੰਘ ਬਾਜਵਾ ਯਾਨੀ ਕਿ ਵਿਰੋਧੀ ਧਿਰ ਦੇ ਨੇਤਾ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਆ, ਜਿਸ ਤੋਂ ਬਾਅਦ ਤਮਾਮ ਕਾਂਗਰਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਵਾ। ਗੱਲ ਕਰੀਏ ਗੁਰਦਾਸਪੁਰ ਦੀ ਤਾਂ ਉੱਥੇ ਵੀ ਅੱਜ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਗਿਆ ਅਤੇ ਨਾਲ ਦੀ ਨਾਲ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਇਸੇ ਤਰੀਕੇ ਨਾਲ ਪੁਤਲਾ ਫੂਕਿਆ ਗਿਆ। ਗੱਲਬਾਤ ਕਰ ਲਾਂਗੇ, ਤਮਾਮ ਬਟਾਲਾ ਦੀ ਕਾਂਗਰਸ ਲੀਡਰਸ਼ਿਪ ਖੜੀ ਹੈ, ਗੱਲਬਾਤ ਕਰ ਲੈ। ਭਾਈ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ ਜਿਹੜਾ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਪਰਚਾ ਦਰਜ ਕੀਤਾ ਗਿਆ?
ਬੜੀ ਹੀ ਮੰਦਭਾਗੀ ਗੱਲ ਹੈ ਜੀ, ਇਹ ਬੜੀ ਵੈਂਡੇਟਾ ਪੋਲਿਟਿਕਸ ਚੱਲ ਰਹੀ ਹੈ ਕਿ ਸਾਡੇ ਸੀ ਐਲ ਪੀ ਸਾਹਿਬ ਦੇ ਉੱਤੇ ਜਿਹੜਾ ਇਹਨਾਂ ਨੇ ਪਰਚਾ ਦਰਜ ਕੀਤਾ। ਸਾਰੀ ਕਾਂਗਰਸ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਇਸ ਗੱਲ ਦਾ ਬਹੁਤ ਰੋਸ ਹੈ। ਵੇਖੋ, ਜਿਹੜੀ ਉਹਨਾਂ ਨੇ ਪ੍ਰਤਾਪ ਜੀ ਨੇ ਗੱਲ ਕਹੀ ਹੈ, ਉਹ ਅਖਬਾਰ ਦੇ ਵਿੱਚ ਤੇ ਅੜਤਾਲੀ ਦਿਨ ਪਹਿਲੇ ਦਾ ਨੋਟਿਸ ਹੈ ਕਿ ਖਦਸ਼ਾ ਵਾ ਜਿਹੜਾ ਅਖਬਾਰ ਦੇ ਵਿੱਚ ਆਇਆ ਦਾ ਆਹ ਵਾ ਉਹਦੀ ਐਨ ਆਈ ਏ ਦੀ ਰਿਪੋਰਟ ਦਾ। ਆਹ ਦੇਖੋ, ਉਹਦੇ 'ਚ ਉਹਨਾਂ ਨੇ ਉਹ ਗੱਲ ਕਹੀ ਹੈ ਕਿ ਇੰਨੇ ਆਹ ਰਿਪੋਰਟ ਆਈ ਹੈ, ਉਹਨਾਂ ਨੇ ਤੇ ਪੰਜਾਹ ਕਹੇ ਆ, ਉਹਦੇ ਤੇ ਚੁਰੰਜਾ ਲਿਖੇ ਆ। ਤੇ ਉਹਨਾਂ ਕੋਲ ਹੋਰ ਕੁਝ ਕਰਨ ਕਰਾਉਣ ਨੂੰ ਸਰਕਾਰ ਕੋਲ ਹੈ ਨਹੀਂਗਾ। ਹੁਣ ਇਸ ਬੰਨੇ ਤੁਰ ਪਈ ਦੇ ਇਦਾਂ ਸਾਡੇ ਜਿਹੜੀ ਕਾਂਗਰਸੀ ਬੰਦੇ ਦਬਾਏ ਨਹੀਂ ਜਾਣੇ, ਕਾਂਗਰਸ ਡਟ ਕੇ ਮੁਕਾਬਲਾ ਕਰੇਗੀ ਤੇ ਜ਼ੋਰ ਸ਼ੋਰ ਨਾਲ ਖੜੀ ਹੋਏਗੀ।
ਬਿਲਕੁਲ, ਤੁਸੀਂ ਜਾਇਜ਼ ਸਮਝਦੇ ਹੋ ਅਜਿਹੀ ਬਿਆਨਬਾਜ਼ੀ ਦੇਣੀ?
ਨਹੀਂ, ਵੇਖੋ, ਜਾਇਜ਼ ਨਹੀਂ, ਉਹਨਾਂ ਨੇ ਤੇ ਜੋ ਐਨ ਆਈ ਏ ਦੀ ਰਿਪੋਰਟ ਆ ਉਹਦੇ ਉਹਦੇ ਲਈ ਗੱਲ ਕੀਤੀ ਆ। ਉਹਨਾਂ ਨੇ ਕੋਈ ਗਲਤ ਗੱਲ ਤੇ ਨਹੀਂ ਕੀਤੀ। ਜੋ ਐਨ ਆਈ ਏ ਦੀ ਰਿਪੋਰਟ ਆ ਉਹਦੇ ਬਾਰੇ ਉਹਨਾਂ ਨੇ ਗੱਲ ਕੀਤੀ ਆ ਤੇ ਆਪੋਜੀਸ਼ਨ ਨੂੰ ਹੱਕ ਹੈ ਇਹ ਗੱਲ ਕਰਨ ਦਾ, ਇਹਦੇ 'ਚ ਕੋਈ ਗਲਤ ਗੱਲ ਹੈ ਹੀ ਨਹੀਂ ਜੀ।
ਬਿਲਕੁਲ। ਸੰਜੀਵ ਜੀ, ਤੁਸੀਂ ਵੀ ਉੱਥੇ ਸੀ ਗੁਰਦਾਸਪੁਰ, ਜਿਸ ਤਰੀਕੇ ਨਾਲ ਪੁਤਲਾ ਫੂਕਿਆ ਗਿਆ ਅੱਜ, ਕਿਸ ਤਰੀਕੇ ਨਾਲ ਦੇਖਦੇ ਹੋ ਵਿਰੋਧੀ ਧਿਰ ਦੇ ਇੱਕ ਸੀਨੀਅਰ ਆਗੂ ਨੇ ਜਿਨ੍ਹਾਂ ਦੇ ਉੱਤੇ ਪਰਚਾ ਦਰਜ?
ਵੇਖੋ ਜੀ, ਭਗਵੰਤ ਸਿੰਘ ਮਾਨ ਜੀ ਕਹਿੰਦੇ ਆ ਵੀ ਅਸੀਂ ਸਾਨੂੰ ਨਾ ਪੰਜਾਬ ਦੇ ਲੋਕ ਸਾਥ ਦੇਣ। ਜੇ ਬਾਜਵਾ ਸਾਹਿਬ ਨੇ ਦੱਸਿਆ ਵਾ ਤੇ ਇਹਦਾ ਮਤਲਬ ਵੀ ਤੁਸੀਂ ਉਹਨਾਂ ਤੇ ਪਰਚਾ ਦਰਜ ਕਰ ਦੋਗੇ?
ਦੱਸਿਆ ਨਹੀਂ ਨਾ ਹੈਗਾ, ਸਮੱਸਿਆ ਹੀ ਹੈ।
ਦੇਖੋ, ਉਹਨਾਂ ਨੇ ਗੱਲ ਤੇ ਕੀਤੀ ਆ ਨਾ ਵੀ ਆਹ ਇਨਫੋਰਮੇਸ਼ਨ ਹੈਗੀ ਆ, ਤੁਸੀਂ ਇੱਥੇ ਕੀ ਕੰਮ ਕਰ ਰਹੇ ਹੋ, ਤੇ ਜੇ ਗੱਲ ਆਈ ਆ ਬਾਹਰ ਤਾਂ ਉੱਤੇ ਵਰਕ ਕਰਨ ਦੀ ਬਜਾਏ ਤੇ ਪਰਚਾ ਦਰਜ ਕਰ ਲੋਗੇ। ਕੱਲ੍ਹ ਨੂੰ ਤੁਸੀਂ ਵੀ ਕੋਈ ਇਨਫੋਰਮੇਸ਼ਨ ਸਾਂਝੀ ਕਰੋਗੇ ਤੇ ਤੁਹਾਨੂੰ ਗੱਲ ਪੁੱਛਣ ਦੀ ਬਜਾਏ ਤੁਹਾਡੇ ਤੇ ਪਰਚਾ ਦਰਜ ਕਰਤਾ ਜਾਏਗਾ। ਇਹ ਤੇ
ਨਹੀਂ ਸੰਜੀਵ ਜੀ, ਦੱਸਿਆ ਨਹੀਂ, ਸਮੱਸਿਆ ਕਿੱਥੇ ਆ? ਦੱਸਿਆ ਨਹੀਂ। ਉਹ ਕਹਿ ਰਹੇ ਆ ਕਿ ਜੇਕਰ ਸਾਨੂੰ ਦੱਸ ਦਿੰਦੇ ਤੇ ਅਸੀਂ ਹੋ ਸਕਦਾ ਕੁਝ ਕਾਰਵਾਈ ਕਰਦੇ, ਦੱਸਿਆ ਨਹੀਂ ਗਿਆ।
ਸਭ ਦੱਸਿਆ ਹੀ ਗਿਆ ਆ। ਇਹ ਜਿੱਧਰ ਨੂੰ ਮਰਜ਼ੀ ਗੱਲ ਘੁਮਾ ਲਓ, ਅਖਬਾਰਾਂ 'ਚ ਆਲਰੇਡੀ ਪਹਿਲਾਂ ਹੀ ਕਹਿੰਦਾ ਨਿਊਜ਼ ਸੀਗੀ ਆ, ਐਨ ਆਈ ਦੀ ਰਿਪੋਰਟ ਸੀਗੀ, ਕਹਿੰਦਾ ਗਵਰਨਮੈਂਟ ਆਫ ਇੰਡੀਆ the intelligence the report ਸੀਗੀ। ਜਦੋਂ ਮਨੋਰੰਜਨ ਕਾਲੀਆ ਦੇ ਅਗਾੜੀ ਘਰ ਦੇ ਵਿੱਚ ਗ੍ਰਨੇਡ ਸੁੱਟਿਆ ਗਿਆ ਵਾ, ਉਹ ਪਹਿਲਾਂ ਹੀ ਕਹਿੰਦਾ ਰਿਪੋਰਟ ਸੀ ਚਾਲੀ ਦਿਨ ਪਹਿਲਾਂ ਦੀ ਵੀ ਇਹ ਕੰਮ ਹੋਣਾ, ਵੀ ਇੱਕ ਹਿੰਦੂ ਲੀਡਰ ਦੇ ਘਰ ਕਹਿੰਦਾ ਗ੍ਰਨੇਡ ਸੁੱਟਿਆ ਜਾਣਾ ਜਾਂ ਕੋਈ ਇੱਦਾਂ ਦੀ ਵਾਰਦਾਤ ਹੋਣੀ ਆ। ਤੇ ਉਦੋਂ ਇਹ ਸਰਕਾਰ ਕਿੱਥੇ ਸੀਗੀ? ਅੱਜ ਤੁਸੀਂ ਕਹਿੰਦਾ ਪਰਚਾ ਦਰਜ ਕਰਤਾ, ਹੋਰ ਕਰ ਲਏ ਦਸ ਪਰਚੇ ਚ ਕਿਹੜੀ ਗੱਲ? ਪਰਚਾ ਤੋਂ ਡਰਨ ਵਾਲੀ ਨਹੀਂ ਕਾਂਗਰਸ ਪਾਰਟੀ ਬੈਠੀ, ਡਟ ਕੇ ਮੁਕਾਬਲਾ ਕਰਾਂਗੇ। ਔਰ ਇਹ ਉਹਨਾਂ ਤੇ ਪਰਚਾ ਕਰ ਦਰਜ ਕਰਤਾ ਤੇ ਜਿਹੜੇ ਦਿੱਲੀ ਵਾਲੇ ਨੇ ਆ ਕੇ ਪੰਜਾਬ ਦੇ ਵਿੱਚ ਇੰਨਾ ਬੇੜਾ ਗਰਕ ਕਰ ਦਿੱਤਾ, ਛੱਬੀ ਕਰੋੜ ਰੁਪਏ ਦੇ ਤੁਸੀਂ ਕਹਿੰਦਾ ਮਹੂਰਤ ਕਰਤੇ, ਪਲੇਟਾਂ ਹੀ ਲਾਤੀਆਂ। ਆ ਗਾਂਧੀ ਕੈਂਪ ਵਿੱਚ ਇੱਕੋ ਹੀ ਕੈਂਪਸ 'ਚ ਨੌ ਪਲੇਟਾਂ ਲੱਗੀਆਂ, ਜਾ ਕੇ ਚੈੱਕ ਕਰ ਲਓ, ਨੌ ਪਲੇਟਾਂ।
ਟੂਟੀ ਦਾ ਵੀ ਮੂਰਤ।
ਟੂਟੀ ਦਾ ਮਹੂਰਤ ਵੀ ਕੀਤਾ ਜੇ ਗਾਂਧੀ ਕੈਂਪ ਦੇ ਵਿੱਚ।
ਫਿਰ ਇਹੋ ਜਿਹੇ ਮੁੱਦੇ ਕਿਉਂ ਨਹੀਂ ਚੁੱਕੇ ਜਾਂਦੇ ਕਾਂਗਰਸ?
ਇਹ ਮੁੱਦੇ ਕਿਉਂ ਨਹੀਂ ਚੁੱਕੇ? ਸਾਰੀ ਸਾਰੀ ਕਹਿੰਦਾ ਕਾਂਗਰਸ ਪਾਰਟੀ ਬੋਲਣ ਤੇ ਡਈ ਆ। ਅਸੀਂ ਤਾਂ ਮੁੱਦੇ ਚੁੱਕਣੇ ਚੁੱਕਣੇ, ਕਹਿੰਦਾ ਪੰਜਾਬ ਦੇ ਜਿਹੜੇ ਵਧੀਆ ਭੰਡ ਨੇ ਉਹਨਾਂ ਨੇ ਮੁੱਦੇ ਚੁੱਕਤੇ, ਪੰਜਾਬ ਦੇ ਲੋਕਾਂ ਨੇ, ਕਮੇਡੀਅਨ ਨੇ ਮੁੱਦੇ ਚੁੱਕਤੇ ਵੀ ਇੱਥੇ ਤੇ ਪਖਾਨਿਆਂ ਦੇ ਮਹੂਰਤ ਹੋਣ ਡੇ ਆ। ਇਹ ਸਰਕਾਰ ਤੇ ਪਖਾਨਿਆਂ ਜੋਗੀ ਰਹਿ ਗਈ ਆ। ਇਹ ਸਰਕਾਰ ਤੁਹਾਡੇ ਔਰ ਮੇਰੇ ਵਾਸਤੇ ਨਹੀਂ ਹੈਗੀ, ਔਰ ਇਹ ਸਰਕਾਰ ਲਾਅ ਆਰਡਰ ਵਾਸਤੇ ਨਹੀਂ ਹੈਗੀ। ਇਹ ਸਰਕਾਰ ਤੇ ਸਿਰਫ ਝੂਠੇ ਪਰਚੇ ਦਰਜ ਕਰਨ ਵਾਸਤੇ ਆ ਤੇ ਦਿੱਲੀ ਵਾਲਿਆਂ ਦਾ ਹੁਕਮ ਮੰਨਣ ਵਾਸਤੇ ਆ।
ਦੇਖੋ, ਸਿੱਖਿਆ ਕ੍ਰਾਂਤੀ ਹਰ ਰੋਜ਼ ਮਹੂਰਤ ਹੋ ਰਿਹਾ। ਸਿੱਖਿਆ ਕ੍ਰਾਂਤੀ ਦੀ ਗੱਲ ਕਰ ਲੈਂਦੇ ਹਾਂ। ਸਿੱਖਿਆ ਕ੍ਰਾਂਤੀ ਦੇ ਜਿਸ ਤਰੀਕੇ ਨਾਲ ਤੁਹਾਡੇ ਦੇ ਨਾਲ ਦੇ ਸਾਥੀ ਦੱਸਣ ਡੇ ਆ ਕਿ ਵਿਕਾਸ ਕਾਰਜਾਂ ਨੂੰ ਲੈ ਕੇ ਸਵਾਲ ਚੁੱਕ ਰਹੇ ਨੇ ਕਿ ਇੱਕ ਹੀ ਜਗ੍ਹਾ ਤੇ ਨੌ ਨੌ ਵਾਰੀ ਮਹੂਰਤ ਹੋ ਗਿਆ, ਪਰ ਸਿੱਖਿਆ ਕ੍ਰਾਂਤੀ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਉਹਦੇ ਵੀ ਹਰ ਰੋਜ਼ ਮਹੂਰਤ ਹੋ ਰਹੇ ਨੇ।
ਸਿੱਖਿਆ ਕ੍ਰਾਂਤੀ ਦਾ ਮੇਰੇ ਖਿਆਲ ਇਹਨਾਂ ਦੀ ਲੈਂਗੁਏਜ ਦੇ ਵਿੱਚ, ਇਹ ਸਰਕਾਰ ਦੀ ਲੈਂਗੁਏਜ ਮਤਲਬ ਹੈ ਕਿ ਪੇਂਟ ਕਰਕੇ ਤੇ ਉਹਨੂੰ ਸਕੂਲ ਆਫ ਐਮੀਨੈਂਸ ਬਣਾਉਣਾ। ਇੱਕੋ ਸਕੂਲ ਦੇ ਵਿੱਚ ਨੌ ਮਹੂਰਤ ਕਰਨੇ, ਇੱਕ ਟੂਟੀ ਦਾ ਮਹੂਰਤ ਅਲੱਗ ਕਰਨਾ, ਇੱਕ ਟਾਇਲਟ ਸੀਟ ਦਾ ਮਹੂਰਤ ਅਲੱਗ ਕਰਨਾ, ਇੱਕ ਚਾਰ ਟਾਈਲਾਂ ਦਾ ਮਹੂਰਤ ਅਲੱਗ ਕਰਨਾ। ਇਹ ਜਿਹੜੀ ਹੈ ਡਿਵੈਲਪਮੈਂਟ ਨਹੀਂ ਹੁੰਦੀ।
ਉਹ ਉਹਦੀ ਇੱਕ ਤੁਹਾਨੂੰ ਇਨਫੋਰਮੇਸ਼ਨ ਦੱਸ ਦੇਣਾ, ਸਾਰੇ ਜਣੇ ਇਹ ਕਾਂਗਰਸ ਪਾਰਟੀ ਦੇ ਖੜੇ ਆ, ਤੁਸੀਂ ਕਹਿਣਾ ਫਿਰ ਦੱਸਿਆ ਨਹੀਂ।
ਨਹੀਂ ਨਹੀਂ, ਦੱਸੋ ਦੱਸੋ।
ਉਹ ਸਸੌਂਦੀਆ ਸਾਹਿਬ ਨਾ ਇੱਕ ਜਗ੍ਹਾ ਚੱਲ ਗਏ, ਉੱਥੇ ਨਾ ਇੱਕ ਪਲੇਟ ਲੱਗੀ ਸੀਗੀ ਸਕੂਲ ਦੇ ਵਿੱਚ ਕਿ ਸਾਡੇ ਮੰਤਰੀ ਸਾਹਿਬ ਦੀ, ਠੀਕ ਹੈ ਜੀ। ਉਸ ਟਾਈਮ ਤ੍ਰਿਪਤ ਅੰਕਲ ਬਾਜਵਾ ਜੀ ਵੀ ਉਸ ਸਕੂਲ 'ਚ ਕਿਤੇ ਗਏ ਸੀਗੇ। ਉਹਨੇ ਜਦੋਂ ਵੇਖਿਆ ਵੀ ਉਹ ਪਲੇਟ ਲੱਗੀ ਆ ਮਹੂਰਤ ਦੀ ਸਕੂਲ ਦੇ ਵਿੱਚ, ਕਾਂਗਰਸ ਦੇ ਮੰਤਰੀ ਸਨ ਤੇ ਸਾਡੀ ਕਿਤੇ ਪਲੇਟ ਹੀ ਨਜ਼ਰ ਆਉਣ ਡਈ। ਉਹਨੇ ਚੱਕ ਆਰਡਰ ਕਰਤੇ ਜੀ ਸਸੌਂਦੀਆ ਸਾਹਿਬ ਨੇ ਜੀ, ਜੋ ਮਰਜ਼ੀ ਆ ਦੋ ਮਹੂਰਤ ਤੇ ਮਹੂਰਤ ਕਰੋ। ਤੇ ਉਸ ਮਹੂਰਤ ਦਾ ਖਮਿਆਜਾ ਇਹ ਜੇ ਵੀ ਪੰਜਾਬ ਦੇ ਪੈਸੇ ਕਰੋੜਾਂ ਰੁਪਏ ਬਰਬਾਦ ਕਰਤੇ, ਜਿੱਥੇ ਇੱਕੋ ਹੀ ਪਲੇਟ ਦੀ ਲੋੜ ਸੀ, ਨੌ ਨੌ ਪਲੇਟਾਂ ਲੱਗ ਗਈਆਂ। ਔਰ ਹਿਸਾਬ ਲਾ ਲਓ, ਦੋ ਹਜ਼ਾਰ ਦੇ ਕਰੀਬ ਸਰਕਾਰੀ ਸਕੂਲ ਨੇ, ਉਹਨੂੰ ਮਲਟੀਪਲਾਈ ਕਰ ਲਓ ਛੇ ਹਜ਼ਾਰ ਰੁਪਏ ਦੇ ਨਾਲ, ਕਿੰਨੇ ਰੁਪਏ ਤੁਹਾਡਾ ਖਰਚ ਹੋ ਗਿਆ ਸਾਰੇ ਪੰਜਾਬ ਦੇ ਵਿੱਚ। ਮੈਂ ਤੇ ਸਿਰਫ ਗੁਰਦਾਸਪੁਰ ਦੀ ਗੱਲ ਕੀਤੀ ਵੀ ਵੀਹ ਹਜ਼ਾਰ ਕਹਿੰਦਾ ਇੰਨੇ ਕਰੋੜ ਲੱਗ ਗਿਆ। ਪੂਰੇ ਪੰਜਾਬ ਦੇ ਉਹ ਕਿੰਨੇ ਕਰੋੜ ਦਾ ਨੁਕਸਾਨ ਕਰਕੇ ਰੱਖ ਦਿੱਤਾ। ਇਹ ਇਹ ਜੇ ਸਰਕਾਰ, ਇਹ ਜੇ ਝੂਠੀ ਸਰਕਾਰ।
ਨਾਲ ਦੀ ਨਾਲ ਆਪ ਆਗੂ ਘੇਰਦੇ ਵੀ ਪਏ ਨੇ, ਕਹਿੰਦੇ ਹੁਣ ਸੱਤਰ ਬਹੱਤਰ ਸਾਲ ਦੇ ਹੋ ਗਏ ਨੇ, ਘਰ ਬਹਿ ਜਾਣਾ ਚਾਹੀਦਾ, ਸਿਆਸਤ ਛੱਡ ਦੇਣੀ ਚਾਹੀਦੀ।
ਸਾਰਿਆਂ ਦੀ ਉਮਰਾਂ ਹੋਣ ਡੀਆਂ, ਫਿਰ ਕੀ ਹੋ ਗਿਆ? ਸਿਆਸਤ ਜਿਹੜੀ ਆ ਉਹ ਐਕਸਪੀਰੀਅੰਸ ਨਾਲ ਆ। ਉਹ ਬਚਪਨ 'ਚ ਉੱਠਦਿਆਂ ਸਾਰ ਅਸੀਂ ਕਹੀਏ ਵੀ ਅਸੀਂ ਮੁੱਖ ਮੰਤਰੀ ਬਣ ਜਾਈਏ, ਅਸੀਂ ਸੁੱਤੇ ਹਾਂ ਤੇ ਜਵਾਨੀ 'ਚ ਆਏ ਤੇ ਪਹਿਲਾਂ ਹੀ ਅਸੀਂ ਇਹ ਬਣ ਜਾਈਏ, ਇਹ ਐਕਸਪੀਰੀਅੰਸ ਨਾਲ ਆ। ਕੋਈ ਸੱਤਰ ਬਹੱਤਰ ਨਹੀਂ, ਐਕਸਪੀਰੀਅੰਸ ਬੋਲੇਗਾ ਪੰਜਾਬ ਦਾ ਆਲ ਆਨ ਦਾ ਟਾਈਮ।
ਜੀ ਬਿਲਕੁਲ, ਐਕਸਪੀਰੀਅੰਸ ਬੋਲੇਗਾ। ਹੋਰ ਵੀ ਆਗੂ ਨੇ ਸਾਡੇ ਨਾਲ ਕਾਂਗਰਸ ਦੇ। ਤਮਾਮ ਬਟਾਲਾ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ ਅੱਜ ਕਾਂਗਰਸ ਭਵਨ ਦੇ ਵਿੱਚ ਇਕੱਠੀ ਹੋਈ ਹੈ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਤੁਹਾਡੇ ਇੱਕ ਸੀਨੀਅਰ ਆਗੂ ਨੇ, ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ?
ਵੇਖੋ, ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਨਾ, ਬਹੁਤ ਮਾੜੀ ਆ। ਚਲੋ ਉਹਨਾਂ ਨੇ ਕੋਈ ਅੰਕ ਦੱਸਣ 'ਚ ਵਾਧਾ ਘਾਟਾ ਹੋ ਗਿਆ, ਪਰ ਤੁਸੀਂ ਲਾਅ ਐਂਡ ਆਰਡਰ ਦੀ ਵੇਖੋ ਨਾ,
ਯਾਨੀ ਕਿ ਚੁਰੰਜਾ ਕਹਿੰਦੇ ਤੇ ਫਿਰ ਸ਼ਾਇਦ ਨਾ ਹੁੰਦਾ।
ਫਿਰ ਸ਼ਾਇਦ ਨਾ ਹੁੰਦਾ। ਤੁਸੀਂ ਰਾਤੀ ਵੇਖੋ, ਮਜੀਠੇ ਦੇ ਵਿੱਚ ਸ਼ਰੇਆਮ ਪੈਟਰੋਲ ਪੰਪ 'ਤੇ ਗੋਲੀਆਂ ਚੱਲਣ ਡਈਆਂ ਨੇ, ਕਦੀ ਕਿਤੇ ਬੰਬ ਚੱਲਣ ਡਏ ਨੇ। ਲਾਅ ਐਂਡ ਆਰਡਰ ਦੀ ਸਥਿਤੀ ਬੜੀ ਮਾੜੀ ਹੈ। ਕਿਸਾਨਾਂ ਦੇ ਵੀ ਪਰਚੇ ਹੋਣ ਡਏ ਨੇ, ਮੁਲਾਜ਼ਮਾਂ ਦੇ ਹੋਣ ਡਏ ਨੇ, ਆਮ ਲੋਕਾਂ ਦੇ ਪਰਚੇ ਜਿਹੜੇ ਆ ਨਜਾਇਜ਼, ਜਿਹੜਾ ਵੀ ਬੋਲਦਾ, ਕੋਈ ਪ੍ਰੈਸ ਰਿਪੋਰਟਰ ਬੋਲਦਾ, ਉਹ 'ਤੇ ਵੀ ਪਰਚਾ ਹੋਣ ਡਿਆ। ਅਤੇ ਇਹ ਮਾਨ ਸਰਕਾਰ ਜਿਹੜੀ ਹੈ ਨਾ, ਇਸ ਵੇਲੇ ਪਰਚਿਆਂ ਦੀ ਰਾਜਨੀਤੀ ਕਰਦੀ, ਦਬਾਉਣ ਦੀ ਕੋਸ਼ਿਸ਼ ਕਰਦੇ ਨੇ, ਅਤੇ ਇਹ ਜਿਹੜੀ ਬਿਲਕੁਲ ਗਲਤ ਹੋ ਰਹੀ ਆ। ਪ੍ਰਤਾਪ ਹੋਰਾਂ ਦਾ ਜਿਹੜਾ ਪਰਚਾ ਕੀਤਾ, ਬਿਲਕੁਲ ਗਲਤ ਕੀਤਾ ਆ। ਇੱਦਾਂ ਦਬਾਇਆ ਕਿਸੇ ਨੇ ਦੱਬੇ ਨਹੀਂ ਰਹਿਣਾ, ਇਹ ਹੋਰ ਉੱਭਰ ਕੇ ਤਾਂ ਆਉਣਗੇ। ਮੈਂ ਇੱਕ ਵਾਰੀ ਫੇਰ ਇਹ ਗੱਲ ਕਹਾਂਗਾ ਕਿ ਬੜੀ ਮੰਦਭਾਗੀ ਗੱਲ ਆ ਕਿ ਸਾਡੇ ਲੀਡਰ ਦੇ ਉੱਤੇ ਇਹਨਾਂ ਨੇ ਪਰਚਾ ਕੀਤਾ ਅਤੇ ਆਪਣੀ ਜਿਹੜਾ ਕੰਮ ਆ ਉਹ ਚੰਗੇ ਤਰੀਕੇ ਨਾਲ ਨਹੀਂ ਕਰਦੇ। ਲਾਅ ਐਂਡ ਆਰਡਰ ਦੀ ਸਥਿਤੀ ਸਾਰੇ ਲੋਕਾਂ ਨੂੰ ਪਤਾ ਕਿ ਬਹੁਤ ਮਾੜੀ ਆ।
ਬਿਲਕੁਲ ਮਨਜੀਤ ਜੀ, ਕਿਸ ਤਰੀਕੇ ਨਾਲ ਜਿਹਦੇ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਬਦਲਾਵ ਬਦਲਾਵ ਆ ਕਿ ਦਬਾਅ ਆ?
ਇਹਦੇ ਵਿੱਚ ਜੀ ਵੇਖੋ, ਸਾਡੀ ਸਾਰੀ ਹੁਣੇ ਕਾਂਗਰਸ ਨੇ ਤੁਹਾਡੇ ਸਾਹਮਣੇ ਇਸ ਗੱਲ ਦੀ ਨਿਖੇਧੀ ਕੀਤੀ ਕਿ ਸਾਡੇ ਸਤਿਕਾਰਯੋਗ ਲੀਡਰ ਐਲਓਪੀ ਸਾਹਿਬ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਮੈਂ ਇੱਕੋ ਹੀ ਇਸ ਗੱਲ ਦਾ ਸਾਰੀ ਦਾ ਇੱਕ ਲਾਈਨ ਦੇ ਵਿੱਚ ਇਹ ਜਵਾਬ ਦਿੰਦਾ ਕਿ ਜਿਹੜੇ ਆਪੋਜੀਸ਼ਨ ਦੇ ਲੀਡਰ ਹੁੰਦੇ ਆ, ਉਹਨਾਂ ਦਾ ਅਸਲ 'ਚ ਕੰਮ ਕੀ ਹੈ? ਪੰਜਾਬ ਦੇ ਸਰਕਾਰ ਦੇ ਖਿਲਾਫ ਜਿਹੜੀ ਦੂਜੀ ਜਨਤਾ ਉਹਨੂੰ ਜਾਗਰੂਕ ਕਰਨਾ, ਜਾਂ ਉਹ ਸਰਕਾਰ ਦੀਆਂ ਊਣਤਾਈਆਂ ਦੱਸਣੀਆਂ, ਜਾਂ ਮਤਲਬ ਉਹਨਾਂ ਦੇ ਲੂਜ਼ ਪੋਲ ਜਿਹੜੇ ਖੋਲ੍ਹਣੇ, ਤੇ ਤਾਂ ਕਿ ਉਹ ਸਰਕਾਰ ਅਲਰਟ ਰਹੇ ਔਰ ਪੰਜਾਬ ਦੀ ਜਿਹੜੀ ਜਨਤਾ ਹੈ ਉਹ ਬਚੀ ਰਹੇ। ਹੁਣ ਜਿਹੜੀ ਇਹਨਾਂ ਨੇ ਇਸ ਗੱਲ ਨੂੰ ਫੜ ਲਿਆ, ਹੁਣ ਪ੍ਰਤਾਪ ਸਿੰਘ ਬਾਜਵਾ ਜੀ ਕੋਈ ਕੱਲ੍ਹ ਦੇ ਬੱਚੇ ਤਾਂ ਹੈ ਨਹੀਂ ਕਿ ਉਹਨਾਂ ਨੇ ਇੱਕ ਬਿਲਕੁਲ ਨਾ ਸਮਝੀ ਵਾਲੀ ਗੱਲ ਕਰਤੀ ਹੈ। ਉਹਨਾਂ ਦਾ ਬਹੁਤ ਜ਼ਿਆਦਾ ਐਕਸਪੀਰੀਅੰਸ ਹੈ ਔਰ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਹੀ ਇਹ ਸਟੇਟਮੈਂਟ ਦਿੱਤੀ। ਅਸਲ ਦੇ ਵਿੱਚ ਅਗਰ ਸਾਡੀ ਇੰਟੈਲੀਜੈਂਸ ਪੂਰੀ ਤਰ੍ਹਾਂ ਕੰਮ ਕਰਦੀ ਹੁੰਦੀ ਤੇ ਪਿਛਲੇ ਜਿਹੜੇ ਅਠਾਰਾਂ ਉਹਨਾਂ ਨੇ ਦੱਸੇ ਆ ਧਮਾਕੇ, ਉਹ ਫਿਰ ਨਾ ਹੁੰਦੇ। ਭਗਵੰਤ ਮਾਨ ਜੀ ਉਸ ਗੱਲ ਨੂੰ ਤੇ ਕੋਈ ਰਿਅਲਾਈਜ਼ ਨਹੀਂ ਕਰਦੇ ਪਏ ਵੀ ਜਿਹੜੇ ਅਠਾਰਾਂ ਹੋਏ ਉਹ ਕਿਉਂ ਹੋਏ।
ਜੇ ਅਠਾਰਾਂ ਪਿਛਲੇ ਹੋਏ ਆ ਤਾਂ ਜੇ ਤੁਹਾਨੂੰ ਅੱਗੋਂ ਉਹਨਾਂ ਨੇ ਰਿਅਲਾਈਜ਼ ਕਰਾਉਣ ਦੀ ਕੋਸ਼ਿਸ਼ ਕੀਤੀ ਆ ਵੀ ਤੁਹਾਡੇ ਹੋਰ ਵੀ ਨੁਕਸਾਨ ਹੋ ਸਕਦਾ, ਤੇ ਮੇਰੇ ਖਿਆਲ 'ਚ ਇਹਨੂੰ ਪੋਜ਼ੀਟਿਵ ਲੈਣਾ ਚਾਹੀਦਾ ਸੀ। ਮੈਂ ਤੇ ਇਹ ਸਮਝਦਾ। ਔਰ ਬਾਕੀ ਇਹ ਜਿਹੜੀ ਇਸ ਵੇਲੇ ਨੀਤੀ ਚੱਲ ਰਹੀ ਆ, ਸਾਰੇ ਤੁਸੀਂ ਵੇਖ ਲਓ, ਇਹ ਨਾ ਸਮਝ ਲੋਕਾਂ ਦੀ ਸਰਕਾਰ ਆ, ਜਿੱਥੇ ਭਗਵੰਤ ਮਾਨ ਜੀ ਵੀ ਇੱਕ ਸਟੇਜ ਦੇ ਕਲਾਕਾਰ ਨੇ ਔਰ ਜਿੰਨੇ ਵੀ ਮੈਕਸੀਮਮ ਇਹਨਾਂ ਦੇ ਐਮ ਐਲ ਏ ਨੇ, ਕਿਸੇ ਨੂੰ ਪੋਲੀਟੀਕਲ ਐਕਸਪੀਰੀਅੰਸ ਹੈ ਨਹੀਂ। ਔਰ ਇੱਕ ਸਾਡਾ, ਮੈਂ ਕਹਿੰਦਾ ਕਾਂਗਰਸ ਦਾ ਇੱਕ ਦਸ ਸਾਲ ਕੰਮ ਕੀਤਾ ਹੋਇਆ ਵਰਕਰ ਵੀ ਇਹਨਾਂ ਨਾਲੋਂ ਸਿਆਣਾ। ਜਿਹੜੇ ਉਮਰ ਦੇ ਲੋਕ ਐਮ ਐਲ ਏ ਬਣ ਗਏ ਆ ਨਾ, ਉਹ ਉਹਨਾਂ ਨੇ ਕਿਤੇ ਕਾਉਂਸਲਰ ਦੀ ਉਪਾਧੀ ਵੀ ਪਹਿਲਾਂ ਹਾਸਲ ਨਹੀਂ ਕੀਤੀ, ਔਰ ਉਹ ਲੋਕ ਜਿਹੜੇ ਆ ਇੱਕ ਆਮ ਵਰਕਰ ਤੋਂ ਵੀ ਥੱਲੇ ਲੈਵਲ ਦੇ ਬੰਦੇ ਐਮ ਐਲ ਏ ਬਣ ਗਏ। ਔਰ ਔਰ ਜੋ ਉਹ ਗਾਈਡ ਕਰ ਰਿਹਾ ਇਸ ਵੇਲੇ ਭਗਵੰਤ ਮਾਨ ਜੀ ਨੂੰ ਔਰ ਜੋ ਦਬਾਅ ਪਾ ਰਹੇ, ਉਹੀ ਕੁਝ ਹੋ ਰਿਹਾ। ਔਰ ਇਹਦੇ ਨਾਲ ਕਾਂਗਰਸ ਦਾ ਵੇਖੋ, ਕਾਂਗਰਸ ਤੇ ਹਮੇਸ਼ਾ, ਕਾਂਗਰਸ ਨੇ ਤੇ ਆਜ਼ਾਦੀ ਦੀ ਲੜਾਈ ਵੀ ਲੜੀ ਹੈ, ਕਾਂਗਰਸ ਨੇ ਅੱਤਵਾਦ ਦੀ ਲੜਾਈ ਵੀ ਲੜੀ ਹੈ, ਕਾਂਗਰਸ ਨੇ ਹੋਰ ਵੀ ਲੜਾਈਆਂ ਲੜੀਆਂ, ਕਾਂਗਰਸ ਨੇ ਤੇ ਲੜਦੇ ਰਹਿਣਾ। ਸਾਡੇ ਲੀਡਰ ਸਾਹਿਬ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਇੱਕ ਪਰਚੇ ਨਾਲ ਕੋਈ ਫਰਕ ਨਹੀਂ ਪੈਣਾ। ਉਹਨਾਂ ਨੇ ਬਹੁਤ ਵੱਡੇ ਵੱਡੇ ਇਹੋ ਜਿਹੇ ਜਿਹੜੇ ਦਬਾਅ ਆ ਝੱਲੇ ਹੋਏ ਆ, ਔਰ ਸਾਰੀ ਪੰਜਾਬ ਦੀ ਕਾਂਗਰਸ ਔਰ ਲੋਕ ਜਿਹੜੇ ਆ ਉਹਨਾਂ ਦੇ ਨਾਲ ਹੋਰ ਸਗੋਂ ਚਟਾਨ ਵਾਂਗੂ ਹੁਣ ਖੜੇ ਹੋਣਗੇ। ਔਰ ਸਾਡੇ ਮੇਅਰ ਸਾਹਿਬ, ਸਾਡੇ ਪ੍ਰਧਾਨ ਜੀ, ਸਾਡੇ ਸਾਰੀ ਕਾਂਗਰਸ ਨੇ ਇਕਜੁੱਟ ਹੋ ਕੇ ਜਿਹੜੀ ਇਹ ਗੱਲ ਕੀਤੀ। ਔਰ ਕੱਲ੍ਹ ਵੀ ਅਸੀਂ, ਸਾਨੂੰ ਕਾਲ ਆਈ ਹੈ, ਕੱਲ੍ਹ ਅਸੀਂ ਕਾਂਗਰਸ ਵੱਲੋਂ ਸਾਰੇ ਲੋਕ ਅਸੀਂ ਚੰਡੀਗੜ੍ਹ ਜਾ ਕੇ ਮਿਲ ਰਹੇ ਹਾਂ ਪ੍ਰਤਾਪ ਸਿੰਘ ਬਾਜਵਾ ਜੀ ਨੂੰ, ਔਰ ਪੂਰੀ ਤਰ੍ਹਾਂ ਇਸ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਸਰਕਾਰ ਦਾ ਇਹ ਸਰਾਸਰ ਬਿਲਕੁਲ ਗਲਤ ਫੈਸਲਾ।
ਜੀ ਬਿਲਕੁਲ, ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਤਮਾਮ ਵਰਕਰ ਜਿਹੜੇ ਨੇ ਨਿਖੇਧੀ ਕਰਦੇ ਨੇ, ਪਰ ਨਾਲ ਦੀ ਨਾਲ ਜਿਸ ਤਰੀਕੇ ਨਾਲ ਅਜਿਹੇ ਵੱਡੇ ਆਗੂਆਂ ਦੇ ਉੱਤੇ ਪਰਚੇ ਜਦੋਂ ਸ਼ੁਰੂ ਹੋਣ ਸ਼ੁਰੂ ਹੋ ਜਾਣ ਹੋਣੇ, ਤਾਂ ਫਿਰ ਛੋਟੇ ਆਗੂ ਵੀ ਕਿਤੇ ਨਾ ਕਿਤੇ ਡਰ ਦੇ ਮਾਹੌਲ ਵਿੱਚ ਬਹਿ ਜਾਂਦੇ ਨੇ ਕਿ ਜਾਂ ਸਾਡੇ ਦੇ ਨਾਲ ਕਿਤੇ ਪਰਚਾ ਦਰਜ ਹੋ ਜਾਏ।
ਨਹੀਂ, ਕਾਂਗਰਸ ਪਾਰਟੀ ਦਾ ਹਰ ਵਰਕਰ ਜਿਹੜਾ ਪ੍ਰਿਪੇਅਰ ਆ, ਕਿਉਂਕਿ ਇਹ ਜਿਹੜੀ ਕ੍ਰਾਂਤੀ ਦੇ ਵਿੱਚੋਂ ਨਿਕਲੀਆਂ ਪਾਰਟੀਆਂ ਕੋਈ ਦਬਦੀਆਂ ਨਹੀਂ ਆ। ਜਦੋਂ ਸਰਕਾਰ ਦੀਆਂ ਕਮਜ਼ੋਰੀਆਂ ਦੱਸਦੀ ਪਈ ਆ ਕਾਂਗਰਸ ਪਾਰਟੀ, ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਜੀ ਬਾਜਵਾ ਤੇ ਸਾਡੇ ਜਿਹੜੇ ਹੋਰ ਐਮ ਐਲ ਏ ਸਾਹਿਬ ਆ, ਜਿਹੜੀਆਂ ਇਹਨਾਂ ਦੀ ਕਮੀਆਂ ਵਾ, ਗੈਂਗਸਟਰਵਾਦ ਵਧਿਆ ਪਿਆ ਏ, ਫਰੋਤੀਆਂ ਵਧਿਆ ਪਈਆਂ ਏ, ਉਹ ਜਦੋਂ ਬੋਲਦੇ ਆ ਇਹਨਾਂ ਨੂੰ ਪਿੰਚ ਹੁੰਦੀਆਂ। ਖਾਸ ਕਰਕੇ ਮੇਰੀ ਸਮਝ ਦੇ ਮੁਤਾਬਕ ਤੇ ਇਹਨਾਂ ਨੂੰ ਇਹਨਾਂ ਦੀ ਕਮੀਆਂ ਜਿਹੜੀਆਂ ਉਹ ਚੁੱਭਦੀਆਂ ਜਦੋਂ ਬੋਲਦੇ ਆ, ਤੇ ਇਸੇ ਕਰਕੇ ਉਹਦੇ ਜਿਹੜੇ ਆ ਬਦਲੇ 'ਚ ਇਹਨਾਂ ਨੇ ਪਰਚਾ ਕਰਾਇਆ।
ਯਾਨੀ ਕਿ ਇਦਾਂ ਹੀ ਬੋਲਦੇ ਰਹਿਣਗੇ ਕਾਂਗਰਸੀ ਫਿਰ?
ਬਿਲਕੁਲ, ਕਾਂਗਰਸੀ ਦੱਬਣਗੇ ਨਹੀਂ, ਸੱਚਾਈ ਬੋਲਦੇ ਰਹਿਣਗੇ।
ਜੀ ਬਿਲਕੁਲ, ਹੋਰ ਵੀ ਲੀਡਰ ਨੇ ਕਾਂਗਰਸ ਦੇ, ਗੱਲਬਾਤ ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਵਿਰੋਧੀ ਧਿਰ ਦੇ ਨੇਤਾ ਦੇ ਉੱਤੇ ਪਰਚਾ ਦਰਜ ਕੀਤਾ ਗਿਆ?
ਹਾਲਾਤ ਇਹ ਨੇ ਕਿ ਥਾਣੇ ਆਪਣੀਆਂ ਕੰਧਾਂ ਉੱਚੀਆਂ ਕਰ ਰਹੇ ਨੇ ਬੰਬਾਂ ਤੋਂ ਡਰਨ ਲਈ, ਹੈਂਡ ਗ੍ਰਨੇਡਾਂ ਤੋਂ ਡਰਨ ਲਈ।
ਅੱਛਾ, ਨਹੀਂ, ਮੈਂ ਤੁਹਾਡੀ ਤੁਹਾਡੀ ਗੱਲ ਇੱਥੇ ਰੋਕਦਾ ਟੋਕਦਾ, ਪਹਿਲਾਂ ਸਭ ਤੋਂ ਪਹਿਲਾਂ ਇੱਕ ਦੱਸਿਓ ਰਹਿੰਦੇ ਕਿੱਥੇ ਤੁਸੀਂ?
ਮੈਂ ਤੁਹਾਡੇ ਕੋਲ ਹੀ, ਤੁਹਾਡੇ ਚਰਨਾਂ 'ਚ ਹੀ ਰਹਿੰਦਾ ਜੀ।
ਚਰਨਾਂ 'ਚ ਰਹਿੰਦੇ ਕਿੱਥੇ ਆ?
ਮੈਂ ਇੱਥੇ ਬਟਾਲੇ 'ਚ।
ਬਟਾਲੇ ਰਹਿੰਦੇ ਹੋ ਨਾ, ਜਦੋਂ ਨਹਿਰੂ ਗੇਟ ਤੋਂ ਆਪਾਂ ਸਿਟੀ ਥਾਣੇ ਨੂੰ ਜਾਂਦੇ ਹਾਂ ਨਾ, ਬੈਰੀਕੇਡ ਕਰ
ਰਾਤ ਨੂੰ ਰਾਤ ਨੂੰ ਬੈਰੀਕੇਡ ਬੰਦ ਕਰ ਦਿੰਦੇ ਆ। ਹਾਲਾਤ ਵੇਖੋ, ਅੱਤਵਾਦ 'ਚ ਇਸ ਤਰ੍ਹਾਂ ਨਹੀਂ ਹੋਇਆ ਕਦੀ। ਤੇ ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਆ ਕਿ ਸਾਡੇ ਇੱਕ ਮੰਤਰੀ ਸਾਹਿਬ ਗਏ ਜੀ ਉਸ ਸਕੂਲ ਦੇ ਵਿੱਚ ਤੇ ਟੀਚਰਸ ਦੇ ਖਿਲਾਫ ਇੰਨਾ ਜ਼ਿਆਦਾ ਬੋਲ ਆਏ ਕਿ ਮੁੜ ਕੇ ਮਾਫੀ ਮੰਗਣੀ ਪੈ ਗਈ।
ਤੇ ਥਾਣਿਆਂ ਦੀ ਲਾਅ ਐਂਡ ਆਰਡਰ the situation ਇਹ ਆ ਕਿ ਐਸਐਸਪੀ ਸਾਹਿਬ ਦੀਆਂ ਕੰਧਾਂ ਉੱਚੀਆਂ ਕਰ ਰਹੇ ਆ, ਥਾਣਿਆਂ ਦੀਆਂ ਕੰਧਾਂ ਉੱਚੀਆਂ ਕਰ ਰਹੇ ਆ, ਬੈਰੀਕੇਡਿੰਗ ਕਰ ਰਹੇ ਆ। ਤੇ ਸਿੱਖਿਆ ਕ੍ਰਾਂਤੀ ਦਾ ਇਹ ਹਾਲਾਤ ਆ ਕਿ ਉੱਥੇ ਇੰਨਾ ਕੁ ਜ਼ਿਆਦਾ ਮਾੜਾ ਬੋਲ ਆਉਂਦੇ ਆ ਕਿ ਮੁੜ ਕੇ ਮਾਫੀ ਮੰਗਣੀ ਪੈ ਜਾਂਦੀ ਹੈ। ਤੇ ਹਾਲਾਤ ਤੇ ਪੰਜਾਬ ਸਰਕਾਰ ਦੇ ਫਿਰ ਸਾਰਿਆਂ ਸਾਰੇ ਪੰਜਾਬੀਆਂ ਨੂੰ ਸਾਰਿਆਂ ਨੂੰ ਦਿਖਦੇ ਹੀ ਆ। ਜੇ ਕਿਸਾਨ ਬੈਠੇ ਸੀ, ਇਹਨਾਂ ਨੂੰ ਕੀ ਤਕਲੀਫ ਕਰ ਰਹੇ ਸੀ? ਗੱਲ ਤੇ ਕਰ ਰਹੇ ਸੀ ਸੈਂਟਰ ਗਵਰਨਮੈਂਟ ਨਾਲ, ਉਹਨਾਂ ਨੂੰ ਡੰਡਾ ਪਰੇਡ ਕਰਕੇ ਉਹਨਾਂ ਦੀਆਂ ਟਰਾਲੀਆਂ ਟਰੈਕਟਰ ਚੁੱਕ ਕੇ ਗਾਇਬ ਕਰ ਦਿੱਤੀਆਂ। ਤੇ ਅਣਪਛਾਤੀ ਪੁਲਿਸ ਤੇ ਜਿੱਦਾਂ ਅਕਾਲੀ ਗਵਰਨਮੈਂਟ ਨੇ ਪਰਚੇ ਦਰਜ ਕਰ ਦਿੱਤੇ ਸੀ, ਇਹਨਾਂ ਦੀਆਂ ਟਰਾਲੀਆਂ ਹੁਣ ਉੱਥੋਂ ਪੁਲਿਸ ਵਾਲਿਆਂ ਦੇ ਘਰੋਂ ਫੜੀਆਂ ਜਾ ਰਹੀਆਂ। ਜਿਹੜੇ ਨਸ਼ੇ ਫੜੇ ਜਾ ਰਹੇ ਆ, ਉਹ ਪੁਲਿਸ ਮੁਲਾਜ਼ਮ ਫੜੇ ਜਾ ਰਹੇ ਆ। ਹਾਲਾਤ ਕੀ ਬਣ ਰਹੇ ਆ ਪੰਜਾਬ ਦੇ? ਪੰਜਾਬ ਦੇ ਜਿਹੜੇ ਲੋਕ ਆ ਉਹ ਬਦਲਾਅ ਕਰਕੇ ਤੇ ਪਛਤਾ ਬਹੁਤ ਰਹੇ।
ਕਹਿੰਦੇ ਪਿਛਲੀ ਸਰਕਾਰ ਦੀ ਦੇਣੀ।
ਗੱਲ ਇਹ ਹੈ ਕਿ ਹੁਣ ਆਪਣੇ ਆਪ ਨੂੰ ਕਰਨ ਕੀ, ਤਿੰਨ ਸਾਲ ਇੰਨਾ ਜ਼ਿਆਦਾ ਨਸ਼ਾ ਵਿਕਾਇਆ ਕਿ ਹਾਲਾਤ ਇੰਨੇ ਜ਼ਿਆਦਾ ਹੱਥੋਂ ਬਾਹਰ ਹੋ ਗਏ ਨੇ ਕਿ ਆਪਣੇ ਆਪ ਹੀ ਇਹਨਾਂ ਨੂੰ ਸਮਝ ਨਹੀਂ ਆ ਰਿਹਾ। ਤੇ ਹੁਣ ਪਿੱਛੋਂ ਉਧਰੋਂ ਵਿਹਲੇ ਹੋ ਕੇ ਆ ਗਏ ਨੇ ਦਿੱਲੀ ਤੋਂ, ਹੁਣ ਇੱਥੇ ਆ ਕੇ ਬਹਿ ਕੇ ਜ਼ਿਆਦਾ ਪ੍ਰੈਸ਼ਰ ਪਾ ਰਹੇ ਨੇ, ਉਦਘਾਟਨ ਕਰ ਦਿਓ, ਟੂਟੀਆਂ ਦੇ ਉਦਘਾਟਨ ਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਉਦਘਾਟਨ, ਪਖਾਨਿਆਂ ਦੀ ਰੈਨੋਵੇਸ਼ਨ ਦੇ ਉਦਘਾਟਨ ਹੋ ਰਹੇ ਪੰਜਾਬ 'ਚ। ਤੇ ਕਿੱਥੇ ਪੰਜਾਬ ਜਾ ਰਿਹਾ? ਸਾਰੀਆਂ ਸੜਕਾਂ ਟੁੱਟੀਆਂ, ਕੋਈ ਇੱਕ ਗਲੀ ਨਾਲੀ ਜਾ ਕੇ ਦੱਸਣ ਕਿ ਅਸੀਂ ਆ ਤਿੰਨ ਸਾਲਾਂ ਸਵਾ ਤਿੰਨ ਸਾਲ ਹੋ ਗਏ ਅਸੀਂ ਕੋਈ ਬਣਾਇਆ। ਮੇਰੇ ਹੋਰ ਵੀ ਸਾਥੀ ਨੇ, ਉਹ ਵੀ ਸਾਰਾ ਕੁਝ ਦੱਸਣਗੇ। ਮੇਅਰ ਸਾਹਿਬ ਨੇ ਵੀ ਗੱਲ ਦੱਸੀ ਆ। ਅਸੀਂ ਸਾਰੇ ਸਾਰੇ ਜਿਹੜੇ ਕਾਂਗਰਸ ਵਰਕਰ ਆ ਪ੍ਰਤਾਪ ਬਾਜਵਾ ਜੀ ਦੇ ਨਾਲ ਆ, ਪੂਰੇ ਮੋਢੇ ਨਾਲ ਮੋਢਾ ਲਾ ਕੇ। ਅਖਬਾਰਾਂ 'ਚ ਖਬਰ ਛਪੀ ਆ, ਉਹੀ ਉਹਨਾਂ ਨੇ ਗੱਲ ਕੀਤੀ, ਉੱਥੇ ਚੁਰੰਜਾ ਲਿਖਿਆ, ਇਹਨਾਂ ਨੇ ਪੰਜਾਹ ਕਿਹਾ ਵਾ। ਉਸ ਅਖਬਾਰ ਵਾਲਿਆਂ ਨੂੰ ਜਾ ਕੇ ਪੁੱਛੋ ਨਾ, ਐਨ ਆਈ ਦੀ ਰਿਪੋਰਟ ਨੂੰ ਪੁੱਛੋ ਵੀ ਕਿਉਂ ਭਈ ਇਹ ਤੁਸੀਂ ਲਿਖਿਆ ਅਖਬਾਰ 'ਚ ਖਬਰ ਛਾਪੀ। ਉਹਨਾਂ ਨੇ ਜੇ ਅਖਬਾਰ ਦੀ ਖਬਰ ਦੱਸੀ ਆ ਤੇ ਉਹ ਐਡੀ ਇੰਡੀਅਨ ਲੈਵਲ ਦੀ, ਨੈਸ਼ਨਲ ਲੈਵਲ ਦੀ ਅਖਬਾਰ ਆ, ਤੇ ਇਹ ਕਹਿ ਰਹੇ ਆ ਜੀ ਤੁਸੀਂ ਕਿੱਥੋਂ ਜਾਣਕਾਰੀ ਲਿਆਂਦੀ? ਅਖਬਾਰ 'ਚੋਂ ਲਿਆਂਦੀ, ਤੁਸੀਂ ਪੜ੍ਹ ਲਓ।
ਅੱਛਾ, ਜਿਸ ਤਰੀਕੇ ਨਾਲ ਸਿਟੀ ਥਾਣੇ ਦੀ ਗੱਲ ਕਰ ਲਈ, ਆਪਣੇ ਸ਼ਹਿਰ ਦੇ ਵਿੱਚ ਆ ਸਿਟੀ ਥਾਣੇ ਦੇ ਪੰਜ ਸੌ ਮੀਟਰ ਇਧਰੋਂ ਨਹਿਰੂ ਗੇਟੋਂ ਅੰਦਰ ਨਹੀਂ ਜਾ ਸਕਦਾ ਤੇ ਉਧਰੋਂ ਇੱਧਰ ਨਹੀਂ ਆ ਸਕਦਾ, ਯਾਨੀ ਪੰਜ ਸੌ ਮੀਟਰ ਤੇ ਉਧਰ ਬੈਰੀਕੇਡ ਲਾਤੇ, ਪੰਜ ਸੌ ਇੱਧਰ। ਬੜਾ ਔਖਾ ਲੋਕਾਂ ਦਾ, ਬਹੁਤ ਲੋਕ ਤਰਾਸਦੇ ਨੇ ਕਿ ਕਿਸ ਤਰੀਕੇ ਨਾਲ ਅਸੀਂ ਸ਼ਾਮ ਨੂੰ ਜਾਈਏ, ਦੁਕਾਨਦਾਰ ਦੁਕਾਨਾਂ ਬੰਦ ਕਰਕੇ ਗਲੀਆਂ 'ਚ ਪੈ ਕੇ ਜਾਣਾ ਪੈਂਦਾ।
ਮੈਂ ਇੱਕ ਸਾਰੇ ਕੌਂਸਲਰ ਦੇ ਸਾਥੀ ਖੜੇ, ਮੈਂ ਦੱਸਣਾ ਚਾਹੁੰਦਾ, ਸਵੇਰੇ ਵੀ ਬਾੜਾ ਸਾਹਿਬ ਕਹਿੰਦੇ ਸੀਗੇ ਵੀ ਐਡਵਾਂਸ 'ਚ ਇੱਕ ਵਧਾਈ ਦੇਣਾ ਚਾਹੁੰਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਆਉਣ ਵਾਲੀ ਕੈਬਨਿਟ 'ਚ ਇੱਕ ਮਤਾ ਪਾਸ ਕਰਨ ਲੱਗੇ ਹੋ ਵੀ ਜਿੰਨੇ ਵੀ ਰੋਡ ਤੇ ਜਿਹਦੇ ਜਿਹਦੇ ਘਰ ਆ, ਉਹਨਾਂ ਦੇ ਘਰਾਂ ਦੀ ਦੀਵਾਰਾਂ ਉੱਚੀਆਂ ਕੀਤੀਆਂ ਜਾਣਗੀਆਂ, ਉਹਨਾਂ ਦੇ ਘਰਾਂ ਦੇ ਉੱਤੇ ਤਾਰਾਂ ਲਾਈਆਂ ਜਾਣਗੀਆਂ ਤਾਂ ਜੋ ਉਹਨਾਂ ਸਿਕਿਉਰਿਟੀ ਪ੍ਰਵਾਨ ਕਰ ਸਕੀਏ। ਸੋ ਇਹ ਹਾਲਾਤ ਨੇ।
ਨਹੀਂ ਤੇ ਨਹੀਂ ਨਹੀਂ ਤੁਸੀਂ ਤੁਸੀਂ ਸੰਜੀਵ ਜੀ, ਤੁਸੀਂ ਇੱਕ ਇਹ ਮੋਹਤਬਰ ਚ ਚੰਗੇ ਲੀਡਰ ਹੋ, ਤੁਸੀਂ ਵੀ ਜੁਮਲੇ ਛੱਡਣ ਲੱਗ ਪਏ।
ਇਹ ਜੁਮਲੇ ਨਹੀਂ, ਆਉਣ ਵਾਲੀ ਕੈਬਨਿਟ 'ਚ ਪਾਸ ਹੋ ਰਿਹਾ ਜੀ। ਇਹ ਹਾਲਾਤ ਨੇ ਸਰਕਾਰ ਦੇ, ਇਹ ਹਾਲਾਤ ਨੇ ਪੰਜਾਬ ਦੇ। ਇਹ ਤੇ ਕਹਿੰਦਾ ਉਸ ਕੋ ਤੇ ਹੈ ਹੀ ਨਹੀਂ ਇਸ ਸਾਡੀ ਸਿਕਿਉਰਿਟੀ ਦਾ ਕੋਈ ਕੰਮ। ਇਹ ਤਾਂ ਸਗੋਂ ਹੁਣ ਦੁਬਾਰਾ ਹੀ ਉੱਚੀਆਂ ਕਰ ਦੇਣ ਲੋਕਾਂ ਦੀਆਂ ਤੇ ਉਹੋ ਹੀ ਕਹਿੰਦਾ ਇਹ ਤਾਰਾਂ ਤੁਰਾਂ ਲਾ ਦੇਣ ਤੇ ਅਸੀਂ ਬਚੇ ਬੁਝੇ ਰਵਾਂਗੇ। ਅੱਗੇ ਰੱਬ ਆਸਰੇ ਸਾਰਾ ਪੰਜਾਬ ਚੱਲਣ ਡਿਆ। ਜੋ ਹਾਲਾਤ ਨੇ ਤੁਹਾਡੇ ਸਾਹਮਣੇ ਹੀ ਨੇ। ਆਹ ਹੁਣ ਐਸਐਸਪੀ ਆਫਿਸ ਦੀਆਂ ਹਵੇਲੀਆਂ ਦੁਬਾਰਾ ਕਿੱਡੀਆਂ ਉੱਚੀਆਂ ਹੋ ਗਈਆਂ। ਹਾਂਜੀ, ਉਹ ਸਾਰੇ ਹੀ ਪੰਜਾਬ 'ਚ ਹੀ ਆ ਬੈਰੀਕੇਡ। ਮੈਂ ਇੱਕ ਦਿਨ ਗਿਆ, ਮੈਂ ਕਿਹਾ ਯਾਰ ਬੈਰੀਕੇਡ ਲਾ ਤੇ ਲੰਘਿਆ ਨਹੀਂ ਗਿਆ। ਮਹੀਨੇ ਤਿੰਨ ਚਾਰ ਪੁਰਾਣੀ ਮਹੀਨੇ ਪੁਰਾਣੀ ਗੱਲ ਆ ਤੇ ਲਗਾਤਾਰ ਉਸੇ ਤਰ੍ਹਾਂ ਲੱਗ ਰਹੇ ਨੇ।
ਸੋ ਬੜੀ ਸ਼ਰਮਨਾਕ ਗੱਲ ਆ ਇਹ। ਇਹ ਇੰਟੈਲੀਜੈਂਸ ਨੂੰ ਧਿਆਨ ਦੇਣ ਦੀ ਲੋੜ ਆ, ਇਹ ਪੁਲਿਸ ਨੂੰ ਧਿਆਨ ਦੇਣ ਦੀ ਲੋੜ ਆ। ਸਰਕਾਰ ਐਕਚੁਅਲੀ ਸਰਕਾਰ ਬਿਲਕੁਲ ਫੇਲ ਆ। ਸਰਕਾਰ ਦੇ ਪੱਲੇ ਕੁਝ ਨਹੀਂ ਹੈਗਾ, ਨਾ ਤੇ ਅਫਸਰ ਆਖੇ ਲੱਗਦੇ ਜੇ ਤੇ ਨਾ ਕੋਈ ਹੋਰ ਆਖੇ ਲੱਗਦਾ ਜੇ। ਆਹ ਤੇ ਇਹਨਾਂ ਦੇ ਹਾਲਾਤ ਏ।
ਜੀ ਬਿਲਕੁਲ, ਇਹ ਕਿਤੇ ਨਾ ਕਿਤੇ ਅੱਜ ਕਾਂਗਰਸ ਤਮਾਮ ਪਾਰਟੀ ਜਿਹੜੇ ਆਗੂ ਨੇ ਤਾਂ ਉਹ ਕਿਤੇ ਨਾ ਕਿਤੇ ਨਿਖੇਧੀ ਕਰਦੀ ਹੈ ਜਿਹੜੀ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਆ। ਤਾਂ ਉਹਨਾਂ ਦਾ ਕਹਿਣਾ ਵਾ ਕਿ ਬਟਾਲੇ ਵੀ ਇਸੇ ਤਰੀਕੇ ਨਾਲ ਰੋਸ ਪ੍ਰਦਰਸ਼ਨ ਕੀਤੇ ਜਾਣਗੇ, ਤਾਂ ਪੰਜਾਬ ਭਰ ਦੇ ਵਿੱਚ ਲਗਾਤਾਰ ਰੋਸ ਪ੍ਰਦਰਸ਼ਨ ਕੀਤੇ ਜਾਣਗੇ ਜਦ ਤੱਕ ਇਨਸਾਫ ਨਹੀਂ ਮਿਲਦਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।